ਸੀਸੀਟੀਵੀ ਵਿੱਚ ਕੈਦ ਹੋਈਆਂ ਤਸਵੀਰਾਂ ਵਿੱਚ ਵੇਖਿਆ ਜਾ ਰਿਹਾ ਹੈ ਕਿ ਕਿਸ ਤਰ੍ਹਾਂ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਇੱਕੋ ਲੁਟੇਰਾ ਐਕਟਿਵਾ ਲੈ ਕੇ ਫਰਾਰ ਹੋ ਰਿਹਾ ਹੈ।
ਉੱਧਰੋਂ ਸਿਨੇਮਾ ਰੋਡ ਕੰਨੀਓਂ ਦੋ ਮੋਟਰਸਾਈਕਲ ਆਏ, ਉਹਨਾਂ ਵਿੱਚੋਂ ਇੱਕ ਨੇ ਸਾਡੀ ਐਕਟਿਵਾ ਦੇ ਵਿੱਚ ਮੋਟਰਸਾਈਕਲ ਮਾਰਿਆ, ਜਿਸ ਕਰਕੇ ਐਕਟਿਵਾ ਮੇਰੇ ਉੱਪਰ ਗਿਰ ਗਈ, ਮਾਤਾ ਜੀ ਮੇਰੇ ਸਾਈਡ 'ਤੇ ਗਿਰ ਗਏ। ਔਰ ਜਦੋਂ ਮੈਂ ਐਕਟਿਵਾ ਨੂੰ ਕਿਹਾ ਵੀ ਮੇਰੇ ਭਾਈ ਐਕਟਿਵਾ ਚੱਕ ਦਿਉ, ਤਾਂ ਉਹ ਐਕਟਿਵਾ ਭਜਾ ਕੇ ਲੈ ਗਏ। ਉਹਨਾਂ ਵਿੱਚੋਂ ਇੱਕ ਮੋਟਰਸਾਈਕਲ ਨੇ ਜਿਹੜਾ ਸੀ ਸਵਾਰ ਸੀਗਾ, ਉਹਨੇ ਮੇਰੇ ਦੇ ਉੱਪਰ ਉਹ ਮੋਟਰਸਾਈਕਲ ਦਾ ਟਾਪਾ ਮਾਰਿਆ, ਜਿਸ ਕਰਕੇ ਮੇਰੇ 'ਤੇ ਸੱਟਾਂ ਲੱਗੀਆਂ ਅਤੇ ਮੇਰੇ ਟਾਂਕੇ ਲੱਗੇ।
NABHA ਵਿਖੇ ਚੋਰਾਂ ਦੀ ਦਹਿਸ਼ਤ ਨਾਲ ਲੋਕ ਸਦਮੇ ਵਿੱਚ ਨੇ। NABHA ਦੇ ਬਸੰਤਪੁਰਾ ਮਹੱਲਾ ਵਿਖੇ ਬੀਤੀ ਰਾਤ 10 ਵਜੇ ਦੇ ਕਰੀਬ ਇੱਕ ਦੁਕਾਨਦਾਰ ਕੋਲੋਂ ਐਕਟਿਵਾ ਸਮੇਤ 2 ਲੱਖ ਰੁਪਏ ਲੁੱਟ ਦਾ ਮਾਮਲਾ ਸਾਹਮਣੇ ਆਇਆ ਹੈ। ਦੁਕਾਨਦਾਰ ਮੁਤਾਬਕ ਦੋ ਮੋਟਰਸਾਈਕਲ ਸਵਾਰ ਚਾਰ ਲੁਟੇਰਿਆਂ ਨੇ ਆਪਣੀ ਮਾਤਾ ਨਾਲ ਦੁਕਾਨ ਤੋਂ ਘਰ ਜਾ ਰਹੇ ਦੁਕਾਨਦਾਰ ਦੀ ਐਕਟਿਵਾ ਵਿੱਚ ਟੱਕਰ ਮਾਰੀ। ਟੱਕਰ ਮਾਰਨ ਤੋਂ ਬਾਅਦ ਚਾਰ ਲੁਟੇਰਿਆਂ ਵਿੱਚੋਂ ਇੱਕ ਲੁਟੇਰੇ ਪੀਲੇ ਰੰਗ ਦੀ ਜੁਪੀਟਰ ਲੈ ਕੇ ਫਰਾਰ ਹੋ ਗਿਆ, ਜਿਸ ਵਿੱਚ 2 ਲੱਖ ਰੁਪਏ ਦੇ ਕਰੀਬ ਦੁਕਾਨ ਦੀ ਰਕਮ ਸੀ। ਸੀਸੀਟੀਵੀ ਵਿੱਚ ਕੈਦ ਹੋਈਆਂ ਤਸਵੀਰਾਂ ਵਿੱਚ ਵੇਖਿਆ ਜਾ ਰਿਹਾ ਹੈ ਕਿ ਕਿਸ ਤਰ੍ਹਾਂ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਇੱਕੋ ਲੁਟੇਰਾ ਐਕਟਿਵਾ ਲੈ ਕੇ ਫਰਾਰ ਹੋ ਰਿਹਾ ਹੈ ਤੇ ਜਦੋਂ ਦੁਕਾਨਦਾਰ ਉਸ ਨੂੰ ਭੱਜਦਾ ਵੇਖ ਕੇ ਪਿੱਛਾ ਕਰਦਾ ਹੈ ਤਾਂ ਮੋਟਰਸਾਈਕਲ ਸਵਾਰ ਲੁਟੇਰਿਆਂ ਨੂੰ ਫੜਨ ਦੀ ਕੋਸ਼ਿਸ਼ ਕਰਦਾ ਹੈ ਤਾਂ ਉਸ ਉੱਪਰ ਤੇਜ਼ ਧਾਰ ਹਥਿਆਰਾਂ ਨਾਲ ਹਮਲਾ ਕੀਤਾ ਜਾਂਦਾ ਹੈ ਅਤੇ ਹਮਲੇ ਤੋਂ ਬਾਅਦ ਦੁਕਾਨਦਾਰ ਸੜਕ ਉੱਪਰ ਡਿੱਗ ਜਾਂਦਾ ਹੈ। ਜ਼ਖਮੀ ਹਾਲਤ ਵਿੱਚ ਦੁਕਾਨਦਾਰ ਫਿਲਹਾਲ ਸਿਵਲ ਹਸਪਤਾਲ NABHA ਵਿਖੇ ਜ਼ੇਰੇ ਇਲਾਜ ਹੈ। ਦੁਕਾਨਦਾਰ ਨੂੰ ਲੁੱਟਣ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਇੱਕ ਇਲਾਕੇ ਵਿੱਚ ਲਗਾਤਾਰ ਲੁੱਟ ਦੀਆਂ ਵਾਰਦਾਤਾਂ ਨੂੰ ਲੈ ਕੇ police ਉੱਪਰ ਵੱਡੇ ਸਵਾਲ ਖੜੇ ਹੋ ਰਹੇ ਨੇ, ਕਿਉਂਕਿ police ਵੱਲੋਂ ਪਹਿਲਾਂ ਦੋ ਵਾਰਦਾਤਾਂ ਸੰਬੰਧੀ ਕੋਈ ਵੱਡਾ ਐਕਸ਼ਨ ਨਹੀਂ ਲਿਆ ਗਿਆ ਅਤੇ ਬੁੱਧਵਾਰ ਰਾਤ ਲੁਟੇਰਿਆਂ ਨੇ ਘਟਨਾ ਨੂੰ ਅੰਜਾਮ ਦਿੱਤਾ। ਫਿਲਹਾਲ police ਦੇ ਹੱਥ ਖਾਲੀ ਨਜ਼ਰ ਆ ਰਹੇ ਨੇ। ਕੈਮਰੇ ਅੱਗੇ police ਨੇ ਕੁਝ ਨਹੀਂ ਕਿਹਾ, ਪਰ ਫੋਨ ਤੇ ਥਾਣਾ ਕਤਵਾਲੀ NABHA ਦੇ ਇੰਚਾਰਜ ਗੁਰਪ੍ਰੀਤ ਸਿੰਘ ਮੁਤਾਬਕ police ਜ਼ਖਮੀ ਦੁਕਾਨਦਾਰ ਦੇ ਬਿਆਨਾਂ ਤੇ ਮਾਮਲਾ ਦਰਜ ਕਰ ਗੰਭੀਰਤਾ ਨਾਲ ਤਫਤੀਸ਼ ਕਰ ਰਹੀ ਹੈ।
ਮੇਰਾ ਨਾਮ ਅਛਰੂ ਰਾਮ ਹੈ। ਇਹ ਸਾਡੀ ਬੋੜਾ ਗੇਟ ਦੁਕਾਨ ਹੈ। ਅਸੀਂ ਰਾਤ 10 ਕੁ ਵਜੇ ਆਪਣੀ ਦੁਕਾਨ ਤੋਂ ਦੁਕਾਨ ਦੀ ਪੇਮੈਂਟ ਲੈ ਕੇ ਐਕਟਿਵੇ ਦੇ ਵਿੱਚ ਬੈਗ ਵਿੱਚ ਪਾ ਕੇ ਘਰ ਵੱਲ ਜਾ ਰਹੇ ਸੀ ਕਿ ਅਚਾਨਕ ਅਸੀਂ ਮੈਦਾਨ ਦੀ ਦੁਕਾਨ ਕੋਲ ਜਾ ਰਹੇ ਸੀ ਕਿ ਉੱਧਰੋਂ ਸਿਨੇਮਾ ਰੋਡ ਕੰਨੀਓਂ ਦੋ ਮੋਟਰਸਾਈਕਲ ਆਏ, ਉਹਨਾਂ ਵਿੱਚੋਂ ਇੱਕ ਨੇ ਸਾਡੀ ਐਕਟਿਵਾ ਦੇ ਵਿੱਚ ਮੋਟਰਸਾਈਕਲ ਮਾਰਿਆ, ਜਿਸ ਕਰਕੇ ਐਕਟਿਵਾ ਮੇਰੇ ਉੱਪਰ ਗਿਰ ਗਈ, ਮਾਤਾ ਜੀ ਮੇਰੇ ਸਾਈਡ 'ਤੇ ਗਿਰ ਗਏ।
ਇੱਧਰ ਇੱਧਰ।
ਔਰ ਜਦੋਂ ਮੈਂ ਐਕਟਿਵਾ ਨੂੰ ਕਿਹਾ ਵੀ ਮੇਰੇ ਭਾਈ ਐਕਟਿਵਾ ਚੱਕ ਦਿਉ, ਤਾਂ ਉਹ ਐਕਟਿਵਾ ਭਜਾ ਕੇ ਲੈ ਗਏ। ਜਦੋਂ ਐਕਟਿਵਾ ਭਜਾ ਰਹੇ ਸੀ ਤਾਂ ਮੈਂ ਉਹਨਾਂ ਦੇ ਮਗਰ ਭੱਜ ਗਿਆ ਉੱਠ ਕੇ। ਉਹਨਾਂ ਵਿੱਚੋਂ ਇੱਕ ਮੋਟਰਸਾਈਕਲ ਨੇ ਜਿਹੜਾ ਸੀ ਸਵਾਰ ਸੀਗਾ, ਉਹਨੇ ਮੇਰੇ ਦੇ ਉੱਪਰ ਉਹ ਮੋਟਰਸਾਈਕਲ ਦਾ ਟਾਪਾ ਮਾਰਿਆ, ਜਿਸ ਕਰਕੇ ਮੇਰੇ ਇੱਥੇ ਸੱਟਾਂ ਲੱਗੀਆਂ ਅਤੇ ਮੇਰੇ ਟਾਂਕੇ ਲੱਗੇ ਨੇ।
ਤੇ ਕਿੰਨੀ ਪੇਮੈਂਟ ਸੀ ਉਹਦੇ 'ਚ?
ਕਿੰਨੇ ਪੈਸੇ ਦੇ ਵਿੱਚ?
ਉਹ 'ਚ ਵੀਰੇ 2 ਲੱਖ ਦੇ ਕਰੀਬ ਪੇਮੈਂਟ ਸੀਗੀ, 2, 2.25 ਲੱਖ ਦੇ ਕਰੀਬ ਪੇਮੈਂਟ ਸੀ।
ਹੋਰ ਕੀ ਕੀ ਸਮਾਨ ਤੇ ਵਿੱਚ ਦੁਕਾਨ ਦਾ ਕੋਈ ਸਮਾਨ
ਦੁਕਾਨ ਦਾ ਵਿੱਚ ਕਾਗਜ਼ ਤੇ ਐਕਟਿਵਾ ਦੇ ਕਾਗਜ਼ ਸੀਗੇ, ਹੋਰ ਕੋਈ ਸਮਾਨ ਨਹੀਂ ਸੀ ਵਿੱਚ।
ਹੂੰ।
ਲਗਾਤਾਰ ਜਿਵੇਂ ਨਾਭੇ ਘਟਨਾ ਹੋ ਰਹੀ ਹੈ, ਕਿ ਦਹਿਸ਼ਤ ਨਹੀਂ?
ਵੀਰੇ, ਦਹਿਸ਼ਤ ਕੀ ਹੈ ਤਾਂ ਤੁਸੀਂ ਇਹਨਾਂ ਨੂੰ ਸੁਧਾਰ ਕਰਨਾ ਜੇ ਕੋਈ ਲਗਾਤਾਰ ਵਪਾਰੀਆਂ ਨਾਲ ਘਟਨਾਵਾਂ ਹੋ, ਕਿਉਂਕਿ ਹੋਰ ਤਾਂ ਕੋਈ ਇਹਦੇ ਵਿੱਚ ਫਸਦਾ ਨਹੀਂ ਗਾ। ਇਹ ਲਗਾਤਾਰ ਹੁਣ ਜਿਵੇਂ ਮੈਂ ਸੁਣਨ ਚ ਆ ਰਿਹਾ ਵੀ ਪਰ ਹਫ਼ਤਾ 10 ਦਿਨ ਪਹਿਲਾਂ ਸਰਕਲ ਰੋਡ 'ਤੇ ਵੀ ਘਟਨਾਵਾਂ ਹੋ ਗਈਆਂ। ਇਹ ਤੁਹਾਨੂੰ ਇਹਨਾਂ police ਨੂੰ ਇਹਦੇ ਵਿੱਚ ਸੁਧਾਰ ਕਰਨਾ ਚਾਹੀਦਾ, ਕਿਉਂਕਿ ਮਾਰ ਤਾਂ ਦੁਕਾਨਦਾਰ ਨੂੰ ਪੈਂਦੀ ਸਾਰੀ ਇਹਦੇ ਵਿੱਚ।
ਦਰਸ਼ਨ ਰਾਣੀ ਹੈ ਜੀ ਮੇਰਾ ਨਾਮ।
ਹਾਂਜੀ, ਕੀ ਹੋਇਆ ਰਾਤ?
10:06 ਤੇ। ਅਤੇ ਅਸੀਂ ਦੁਕਾਨ ਤੋਂ ਮੋਟਰਸਾਈਕਲ 'ਤੇ ਐਕਟਿਵਾ 'ਤੇ ਆ ਰਹੇ ਤੇ ਜੀ।
ਜੀ।
ਹੂੰ।
ਆ ਕੇ ਮੈਦਾਨ ਦੀ ਦੁਕਾਨ ਤੋਂ ਉਰਾ ਆ ਕੇ ਅਤੇ ਉਹਨਾਂ ਨੇ ਸਾਡੇ ਵਿੱਚ ਮੋਟਰਸਾਈਕਲ ਮਾਰਿਆ ਅਤੇ ਉੱਥੋਂ ਮੈਂ ਗਿਰ ਗਈ ਜੀ। ਗਿਰ ਗਈ ਅਤੇ ਮੇਰਾ ਬੇਟਾ ਅਤੇ ਉਹਨਾਂ ਦੇ ਮਗਰ ਭੱਜਣ ਲੱਗਿਆ ਅਤੇ ਇੱਕ ਮੋਟਰਸਾਈਕਲ ਤਾਂ ਭੱਜ ਗਿਆ, ਦੂਜਾ ਨਾ ਉਹਨੇ ਚੱਕ ਕੇ ਉਹਦੇ ਟਾਪਾ ਮਾਰਿਆ ਬੇਟੇ ਦੇ ਜੀ।
ਬੇਟੇ ਦੇ?
ਹੂੰ।
ਕਿੰਨੇ ਪੈਸੇ ਵੀ ਨਾਲ ਲੈ ਗਏ ਫਿਰ ਉਹ ਐਕਟਿਵਾ ਸਮੇਤ?
ਸਭ ਕੁਛ ਵਿੱਚੇ ਨੇ ਜੀ, ਲੋਕ ਲੱਗਿਆ ਹੋਇਆ ਨਾ ਉਹਨੂੰ।
ਹੂੰ।
ਕਿੰਨੇ ਪੈਸੇ ਸੀ?